ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣ ਨਤੀਜਿਆਂ ਵਿੱਚ ਬਲਾਕ ਰੁੜਕਾ ਕਲਾਂ ਅਤੇ ਫਿਲੌਰ ਵਿਖੇ ਭਾਵੇਂ ਆਮ ਆਦਮੀ ਪਾਰਟੀ ਕੋਈ ਬਹੁਤ ਚੰਗਾ ਪ੍ਰਦਰਸ਼ਨ ਤਾਂ ਨਹੀਂ ਕਰ ਸਕੀ, ਪਰ ਫਿਰ ਵੀ ਚਾਰ ਬਲਾਕ ਸੰਮਤੀ ਸੀਟਾਂ ਤੇ ਜਿੱਤ ਦਰਜ ਕਰਵਾ ਸਕੀ ਹੈ। ਇਸ ਵਿੱਚ ਇੱਕ ਸੀਟ ਫਿਲੌਰ ਵਿੱਚ ਅਤੇ ਤਿੰਨ ਸੀਟਾਂ ਬਲਾਕ ਰੁੜਕਾ ਕਲਾਂ ਵਿੱਚ ਜਿੱਤੀਆਂ ਹਨ। ਇਹਨਾਂ ਵਿੱਚ ਟੰਡਾ ਤੋਂ ਸੁਨੀਤਾ ਰਾਣੀ, ਬਿਰਕ ਤੋਂ ਬੀਨਾ ਕੁਮਾਰੀ ਅਤੇ ਰੁੜਕੀ ਸੀਟ ਤੋਂ ਸੋਢੀ ਰਾਮ ਜੇਤੂ ਰਹੇ। ਬਲਾਕ ਸੰਮਤੀ ਰੁੜਕੀ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੋਢੀ ਰਾਮ ਜੀ 319 ਵੋਟਾਂ ਦੇ ਫਰਕ ਨਾਲ ਜੇਤੂ ਰਹੇ। ਉਹਨਾਂ ਨੂੰ ਕੁੱਲ 909 ਵੋਟਾਂ ਹਾਸਲ ਹੋਏ, ਜਦੋਂ ਕਿ ਕਾਂਗਰਸ ਦੇ ਉਮੀਦਵਾਰ ਰਾਮ ਲਾਲ ਨੂੰ 590 ਵੋਟ ਪ੍ਰਾਪਤ ਹੋਏ। ਉਹਨਾਂ ਨੇ ਸਾਡੀ ਇਸ ਜਿੱਤ ਦਾ ਸਿਹਰਾ ਆਪਣੀ ਪਾਰਟੀ ਦੀ ਹਾਈ ਕਮਾਂਡ ਅਤੇ ਬਲਾਕ ਸੰਮਤੀ ਰੁੜਕੀ ਦੇ ਸਮੂਹ ਵੋਟਰਾਂ ਨੂੰ ਦਿੱਤਾ ਹੈ। ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ ਉਹਨਾਂ ਦੇ ਸਮਰਥਕਾਂ ਵੱਲੋਂ ਲੱਡੂ ਵੰਡੇ ਅਤੇ ਆਤਿਸ਼ਬਾਜ਼ੀ ਕੀਤੀ ਗਈ। ਇਸ ਮੌਕੇ ਤੇ ਸੋਢੀ ਰਾਮ ਜੀ ਨੇ ਕਿਹਾ ਕਿ ਇਲਾਕਾ ਨਿਵਾਸੀਆਂ ਨੂੰ ਹਰ ਪ੍ਰਕਾਰ ਦੀਆਂ ਸਰਕਾਰੀ ਸਹੂਲਤਾਂ ਦਿਵਾਉਣ ਲਈ ਹਰ ਸੰਭਵ ਯਤਨ ਕਰਦੇ ਰਹਿਣਗੇ।
ਹਾਂਜੀ ਮਾਸਟਰ ਜੀ, ਬੜੀ ਜਿਹੜੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਵੀ ਜਿੱਤ ਤੁਹਾਨੂੰ ਹਾਸਲ ਹੋਈ ਹੈ ਬਲਾਕ ਸੰਮਤੀ ਵਿੱਚ, ਕੀ ਕਹੋਗੇ ਇਸ ਮੌਕੇ?
ਮੈਂ ਸ਼੍ਰੀ ਸੋਢੀ ਰਾਮ, ਸਾਬਕਾ ਹੈੱਡਮਾਸਟਰ ਪਿੰਡ ਘੁੜਕਾ, ਜਿਸ ਨੇ ਬਲਾਕ ਸੰਮਤੀ ਦੀ ਚੋਣ ਸਾਡੇ ਪਰਮ ਸਤਿਕਾਰਯੋਗ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਅਤੇ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਕੁਮਾਰ ਤੇ ਸੰਜੇ ਅਟਵਾਲ ਦੀ ਯੋਗ ਅਗਵਾਈ ਹੇਠ ਇਹ ਜਿਹੜੀ ਚੋਣ ਆ, ਮੈਂ ਜਿੱਤ ਕੇ ਪੰਜਾਬ ਸਰਕਾਰ ਦੀ ਝੋਲੀ ਪਾਈ ਆ। ਸੋ ਇਸ ਚੋਣ ਦੇ ਵਿੱਚ ਮੈਨੂੰ ਜਿਹੜੇ ਮੇਰੇ ਅਧੀਨ ਤਿੰਨ ਪਿੰਡ ਆਉਂਦੇ ਸਨ, ਉਹਨਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਔਰ ਮੈਨੂੰ ਇੱਕ ਵੱਡੀ ਲੀਡ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਸੋ ਮੈਂ ਜਿਨ੍ਹਾਂ ਲੋਕਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ, ਤਾਂ ਮੈਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਜਿਹੜਾ ਰਹਿਣਾ ਤਨਦੇਹੀ ਨਾਲ ਉਤਾਰਾਂਗਾ ਤੇ ਹਰ ਇਨਸਾਨ ਦੇ ਔਖੇ ਵੇਲੇ ਕੰਮ ਆਊਂਗਾ ਜੀ। ਧੰਨਵਾਦ।